ਮੇਰਾ ਪਿੰਡ ਮਕੰਦਪੁਰ ਤੇ ਮੇਰਾ ਨਾਮ ਆ ਜਸ਼ਨਦੀਪ ਸਿੰਘ ਜੀ ਗੱਲ ਬਾਤ ਹੈ ਗੱਲ ਬਾਤ ਪਾਜੀ ਇੰਜ ਹੋਈ ਕਿ ਅਸੀਂ ਪਰਸੋਂ ਸਵੇਰੇ ਉੱਠੇ ਆ ਸਾਡੇ ਪਸ਼ੂ ਬਾਹਰ ਪੱਜੇ ਦੇ ਓਪਨ ਚ ਹੀ ਤੇ ਕੋਈ ਪਾਣੀ ਕੀ ਪਾਉਣ ਲੱਗਾ ਕੀ ਹੋ ਗਿਆ ਐਕਸਪਾਇਰ ਹੋ ਗਏ ਪਸ਼ੂ ਸਾੜੀ 6-7 ਪਸ਼ੂ ਪਸ਼ੂ ਗਏ ਮੇਰੇ ਮੱਜਾਂਗੇ ਕੋਈ ਕੀ ਮਜ਼ਾਰੀ ਚੰਗੀਆਂ ਮੱਜਾਂਗੇ ਪਾਲਦੀਆਂ ਘਰਦੀਆਂ ਝੋਟੀਆਂ ਤੇ ਪਤਾ ਨਹੀਂ ਲੱਗਾ ਕੋਈ ਕੋਈ ਪਤਾ ਨਹੀਂ ਕੀ ਲੱਗ ਗਈ ਹੋ ਗਿਆ ਜਾਂ ਰੱਬ ਦੀ ਮਾਰ ਪੈ ਗਈ ਜਾਂ ਕੀ ਹੋ ਗਿਆ ਇਹ ਪਰਸੋਂ ਸਵੇਰ ਦੀ ਹੈ ਅਰਸੋ ਸਵੇਰੇ ਉੱਠੇ ਨਾ ਕੋਈ ਸਾਢੇ 4 ਵਜੇ ਇੱਕ ਘੜ ਦੇ ਉੱਠਿਆ ਮਾਰਾ ਉੱਠੀ ਤੇ ਦੇਖਿਆ ਤੇ ਪਸ਼ੂ ਹੈ ਨਹੀਂ ਆਂਦੇ ਪਸ਼ੂ ਹੈ ਨਹੀਂ ਪੱਠੇ ਪਉਣ ਲੱਗੇ ਸਿਰੇ ਸਿਰੇ ਕਿ ਪਸ਼ੂ ਬੋਨੇ ਸੂਨ ਵਾਲੇ ਪਸ਼ੂ ਦਹਾ ਦਹਾ ਮਹੀਨਾ ਲੱਗਾ ਨਵਾਂ ਨਵਾਂ ਦੋ ਮੱਝਾਂ ਚੋਟੀ ਦੀਆਂ ਹੀ ਉਹ ਚੰਗੀਆਂ ਮੱਝਾਂ ਸੀਗਾ ਕਿੰਨੇ ਦਿਨ ਹੋ ਗਿਆ ਯੇ ਇਨੀ ਦਿਨ ਹੋ ਗਿਆ ਰੱਖਿਆ ਮੱਝਾਂ ਕਿ ਮੱਝਾਂ ਨੂੰ ਪਾਈਆਂ ਹੋ ਗਏ ਵਾਵਾ ਸਾਲ ਹੋ ਗਏ ਆ ਸ਼ੁਰੂ ਤੋਂ ਹੀ ਬਜਮਨ ਚ ਹੀ ਡੰਗਣਾ ਚੇ ਵਿੱਚ ਰਹੇ ਆ ਕਿੰਨੇ ਕਿ ਪਸ਼ੂਆ ਦੇ ਗੁੰਵਾਵਾ ਭਾਈਆ ਤੇ ਇਹ ਸਾਈਡ ਤੇ ਬੱਜੇ ਦੇ ਸੀਗੇ ਕਿੰਨੇ ਕਿੰਨੇ ਜਿਹੜਾ ਇਹ ਮੜੇ ਹਜੇ ਭਾਜੀ ਪੰਜ ਪਸ਼ੂ ਮਰ ਗਏ ਕਿੰਨੀ ਕੀਮਤੀ ਨੇ ਕੀਮਤ ਭਾਜੀ ਦਾਜਾ ਲਾ ਲੋ ਕਿ ਲੋਕੀ ਹੁੰਦੇ ਆ ਕਿ ਪਸ਼ੂ ਦੇ ਦੋ ਲੱਖ ਲੈ ਲੋ 1.5 ਲੱਖ ਲੈ ਲੋ ਮੈਂ ਇੱਕ ਚੋਟੀ ਚੰਗੀ ਕਾਲੀ ਇੱਕ ਇੱਕ ਹੋੜੀ ਉਹ ਲੱਖ ਰੁਪਏ ਲੋਕੀ ਦੇਣ ਤਿਆਰੀ ਪਤਾ ਹੀ ਨਹੀਂ ਮੈਂ ਨਹੀਂ ਵੇਚ ਰੀਆਂ ਘਰ ਦੀਆਂ ਸੰਭੀਆਂ ਨੇ ਨੁਕਸਾਨ ਕਿੰਨਾ ਹੋਇਆ ਨੁਕਸਾਨ ਇੱਕ ਭਾਜੀ ਘਟੋ ਘਟ ਤਿੰਨ ਚਾਰ ਚਾਰ ਪੰਜ ਲੱਖ ਦਾ ਹੋ ਹੀ ਗਿਆ ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰੀਆਂ ਕੀ ਨਹੀਂ ਕਰਾਇਆ ਚੈੱਕ ਨਹੀਂ ਨਿਕਲਿਆ ਕੋਈ ਪਤਾ ਨਹੀਂ ਲੱਗਾ ਕੋਈ ਕਈ ਗਾਂ ਦੇ ਦੀਸ਼ਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਚੱਕਰ ਹੋ ਗਿਆ ਰੱਬ ਦੇ ਚਕਾਰ ਨੂੰ ਜਾਣਦੇ ਆਂ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬੋਧਾ ਜੇ ਰਹੀਂ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗੁਜਾਇਸ਼ ਹੁੰਦੀ ਕਈ ਹੋਰ ਪਸ਼ੂ ਪਾ ਸਕੀਏ ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ ਨੁਕਸਾਨ ਹੜਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੁਣ ਇਹ ਰੇ ਰੋਦੇ ਸਸ਼ੀ ਗਲਪਾ ਜੀ ਮੇਰਾ ਨਾਮ ਆ ਸੁਖਮਨਦੀਪ ਸਿੰਘ ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ ਆ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ ਏਅਰ ਗੇਰ ਮੈਂ ਦੇਖਿਆ ਕਿ ਡੰਗਰ ਚੰਗੇ ਭਲੇ ਸੀਗੇ ਸਾਡੇ ਤੇ ਮੈਂ 12:30 ਦੇਖ ਕੇ ਬੱਦਲ ਬਹੁਤ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਮੈਂ ਗੇਟ ਤੋਂ ਬਾਹਰ ਨਹੀਂ ਗਿਆ ਦੇਖਣ ਤੇ ਮੈਂ ਗੇਟ ਥਾਣੀ ਦੇਖਿਆ ਛਾਤੀ ਧੁੱਤੀ ਮਾਰੀ ਉਹ ਤੋਂ ਡੰਗਰ ਬਿਲਕੁਲ ਸਹੀ ਸਲਾਮਤ ਹੀ ਤੇ ਬਾਅਦ ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਇਹਨਾਂ ਦੇ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ ਤੇ ਅਸੀਂ ਵੀ ਇਹਨਾਂ ਨੇ ਮਤਲਬ ਸਾਡੇ ਆ ਸਾਨੂੰ ਇਹ ਰੋਂਦੇ ਬਹੁਤ ਪਏ ਇਹਨਾਂ ਨੂੰ ਨਹੀਂ ਪਤਾ ਕਿ ਕੀ ਗੱਲ ਹੋ ਗਈ ਐ ਮਤਲਬ ਨਿਕਲੇ ਬਾਹਰ ਦੇਖਿਆ ਦੁਖਿਆ ਨੇ ਡੰਗਰ ਜਿਹੜੇ ਜਿੰਨੇ ਵੀ ਸ ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾ ਦੇ ਸਿਰ ਤੋਂ ਚੱਲਦਾ ਸੀ ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ 18-19 ਲੀਟਰ ਇੱਕ ਮੱਝ ਦੁੱਧ ਦੇਣ ਦੀ ਪਈ ਇਸ ਟਾਈਮ ਤੇ ਮਈਆਂ ਹਡੀਆਂ ਸੂਣ ਵਾਲੀ ਇੱਕ 20 20 ਤਰੀਕ ਲਾ ਕੇ ਸੂਪਣੀ ਤੇ ਇੱਕ ਉਹ ਤੋਂ ਬਾਅਦ 10-15 ਦਿਨਾਂ ਬਾਅਦ ਉਹ ਸੂਪਣੀ ਲਗਭਗ ਹੱਡਾ 25-26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਰੀ ਦੇ ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ ਚਾਰ-ਪੰਜ ਲੱਖ ਦੀਆਂ ਮਈਆਂ ਆ ਸੀ ਤੇ ਚਲੋ 6 ਸਰ ਡੰਗਰਾਂ ਦਾ ਠਾਡਾ ਨੁਕਸਾਨ ਹੋਇਆ ਜਿਹੜਾ ਅਸੀਂ ਤੇ ਕਹਿੰਦੇ ਆ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜੀ ਬੋਤੀ ਮਦਦ ਕੀਤੀ ਜਾਏ ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੋਜ਼ਗਾਰ ਖੋਲ ਕੇ ਆਪਣਾ ਸਰਕਲ ਜਿਹੜਾ ਚਲਾ ਲੈਣਾ ਸਾਡੀ ਤੇ ਸਰਕਾਰ ਅਗੇ ਇਹ ਬੇਨਤੀ ਆ ਵਿਚਾਰੇ ਉਦੋਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ ਰੋਟੀ ਪਾਣੀ ਨਹੀਂ ਖਾਂਦੇ ਪਏ ਉਦੋਂ ਦਾ ਨਾਨਕੇ ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ ਘਰੇ ਜੀ ਨਹੀਂ ਲੱਗਦਾ ਪਿਆ ਤੇ ਇਹਦੇ ਫਾਦਰ ਸਾਹਿਬ ਵੀ ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸਹੂਗ ਦੇ ਮਤਲਬ ਚੱਲਦੀ ਪਈ ਹੈ ਕਿ ਕਰੋਨਾ ਨਹੀਂ ਹਟਦੇ ਸਰਕਾਰੰ ਦਾ ਭਜੀ ਜਿਹੜੇ ਮਤਲਬ ਮਈਆਂ ਚੁੱਕਣ ਆਏ ਹੀ ਉਹਨਾਂ ਨੇ ਤੇ ਇਹੋ ਕਿਹਾ ਕਿ ਇਹਨਾਂ ਦਾ ਲਿਸ਼ਕ ਪਈ ਆ ਤੇ ਆਪਾਂ ਇੱਥੋਂ ਕਰਦਾਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ ਟੀਮ ਆਈ ਪੂਰੀ ਡਾਕਟਰਾਂ ਦੀ ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ ਸੈਂਪਲ ਦਿੱਤਾ ਹੋਇਆ ਵਾ ਹਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ ਬਾਕੀ ਰਿਪੋਰਟ ਆਉਂਦੀ ਆ ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕਿ ਹਸਤਾ ਵਾ ਬਾਕੀ ਐਂਦੇ ਇਹੋ ਸਰਕਾਰ ਅੱਗੇ ਬ